ਇਨਵੈਸਟੀਗੇਸ਼ਨ ਤੇ ਇੰਚਾਰਜ ਸੀਆਈਏ, ਇਹਨਾਂ ਦੀ ਟੀਮ ਨੇ ਇੱਕ ਟਰੱਕ ਤੋਂ ਭਾਰੀ ਰਿਕਵਰੀ ਕੀਤੀ ਹੈ। ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ, ਦਸ ਕੁਇੰਟਲ ਇੱਕ ਹਜ਼ਾਰ ਕੇਜੀ ਪੌਪੀ ਹਸਕ ਬਰਾਮਦ ਕੀਤੀ ਹੈ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਨੂੰ ਅੱਜ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਇੱਕ ਟਰੱਕ ਸਵਾਰ ਦੋ ਵਿਅਕਤੀਆਂ ਨੂੰ ਤੇ ਤਕਰੀਬਨ ਦਸ ਕੁਇੰਟਲ ਚੂਰਾ ਪੋਸਤ ਸਮੇਤ, ਡੋਡਿਆਂ ਸਮੇਤ ਗ੍ਰਿਫਤਾਰ ਕਰਨ ਵਿੱਚ ਪ੍ਰਾਪਤੀ ਮਿਲੀ। ਇਹ ਸੂਚਨਾ ਸੀਆਈਏ ਇੰਸਪੈਕਟਰ ਅਵਤਾਰ ਸਿੰਘ ਨੂੰ ਮਿਲੀ ਸੀ, ਜਿਨ੍ਹਾਂ ਨੇ ਆਪਣੀ ਪੁਲਿਸ ਫੋਰਸ ਨੂੰ ਨਾਲ ਲੈ ਕੇ ਧਰਮਕੋਟਾਂ ਦੇ ਲਾਗਿਓਂ ਦੋ ਵਿਅਕਤੀਆਂ ਨੂੰ ਟਰੱਕ ਸਮੇਤ ਕਾਬੂ ਕਰ ਲਿਆ। ਇਹਨਾਂ ਦਾ ਜਿਹੜਾ ਸਰਗਨਾ ਪਿੰਡ ਖੋਜਿਆਂ ਦਾ ਦੱਸਿਆ ਜਾ ਰਿਹਾ, ਜਿਹੜਾ ਕਿ ਅ, ਨਜ਼ਦੀਕੀ ਪਿੰਡ ਸਲੋਹ ਵਿਖੇ, ਜੋ ਕਿ ਥਾਣਾ ਸਿਟੀ ਦੇ ਵਿੱਚ ਪੈਂਦਾ, ਉਸ ਜਗ੍ਹਾ ਰਹਿੰਦਾ ਤੇ ਇਹ ਕਾਫੀ ਲੰਮੇ ਸਮੇਂ ਤੋਂ ਬਾਹਰਲੇ ਰਾਜਾਂ ਤੋਂ ਚੂਰਾ ਪੋਸਤ ਲਿਆ ਕੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਸਪਲਾਈ ਕਰਦੇ ਸੀ ਤੇ ਇਹਨਾਂ ਨੂੰ ਅੱਜ ਨਵਾਂਸ਼ਹਿਰ ਦੇ ਸੀਆਈਏ ਸਟਾਫ ਦੀ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ। ਇਸ ਮਾਮਲੇ ਨੂੰ ਲੈ ਕੇ ਅੱਜ ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਮੂਹ ਪੱਤਰਕਾਰ ਭਾਈਚਾਰੇ ਨੂੰ ਜਾਣਕਾਰੀ ਦਿੱਤੀ ਗਈ ਹੈ, ਤਾਂ ਕਿ ਇਸ ਵੀਡੀਓ ਨੂੰ, ਇਸ ਖਬਰ ਨੂੰ ਨਸ਼ਰ ਕੀਤਾ ਜਾ ਸਕੇ, ਮੂੰਹ ਨਾ ਲਾਇਆ ਜਾਵੇ ਤੇ ਨੌਜਵਾਨੀ ਨੂੰ ਨਸ਼ਾ ਤਸਕਰੀ ਤੋਂ ਬਚਾਇਆ ਜਾ ਸਕੇ। ਆਓ ਜਾਣਦੇ ਹਾਂ ਕੀ ਕਹਿੰਦੇ ਹਨ ਐਸਐਸਪੀ ਡਾਕਟਰ ਮਹਿਤਾਬ ਸਿੰਘ ਤੇ ਉਹਨਾਂ ਦੇ ਨਾਲ ਹਾਜ਼ਰ ਪੁਲਿਸ ਪਾਰਟੀ।
ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਨਵਾਂਸ਼ਹਿਰ ਪੁਲਿਸ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕਰ ਰਹੀ ਹੈ। ਜਿੱਥੇ ਡਿਮਾਂਡ ਸਾਈਡ ਨੂੰ ਘੱਟ ਕਰਨ ਲਈ ਲਗਾਤਾਰ ਅਵੇਅਰਨੈਸ ਪ੍ਰੋਗਰਾਮ ਕੀਤੇ ਜਾ ਰਹੇ ਨੇ, ਉੱਥੇ ਹੀ ਸਪਲਾਈ ਚੇਨ ਨੂੰ ਤੋੜਨ ਲਈ ਅਸੀਂ ਐਨਡੀਪੀਐਸ ਦੀ ਪਰਚੇ ਵੀ ਰਜਿਸਟਰ ਕਰ ਰਹੇ ਹਾਂ ਤੇ ਕਾਫੀ ਰਿਕਵਰੀ ਵੀ ਕਰ ਰਹੇ ਹਾਂ। ਉਸੇ ਲੜੀ ਦੇ ਵਿੱਚ ਸਾਡੀ ਟੀਮ, ਜਿਹਦੇ ਵਿੱਚ S P investigation, D S P Nawanshahr, D S P investigation ਤੇ ਇੰਚਾਰਜ ਸੀਆਈਏ, ਇਹਨਾਂ ਦੀ ਟੀਮ ਨੇ ਇੱਕ ਟਰੱਕ ਤੋਂ ਭਾਰੀ ਰਿਕਵਰੀ ਕੀਤੀ ਹੈ। ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ, ਦਸ ਕੁਇੰਟਲ ਇੱਕ ਹਜ਼ਾਰ ਕੇਜੀ ਪੌਪੀ ਹਸਕ ਬਰਾਮਦ ਕੀਤੀ ਹੈ। ਜਦੋਂ ਸੀਆਈਏ ਇੰਚਾਰਜ ਦੀ ਟੀਮ ਨੇ ਪਿੰਡ ਹਾਸਰੋ ਤੋਂ ਧਰਮਕੋਟ ਲਿੰਕ ਰੋਡ ਤੇ ਇੱਕ ਟਰੱਕ ਨੂੰ ਕਾਬੂ ਕੀਤਾ, ਇਹਦੇ ਵਿੱਚੋਂ ਦੋ ਦੋਸ਼ੀਆਂ ਨੂੰ ਅਰੈਸਟ ਕੀਤਾ ਹੈ, ਤਾਂ ਗੁਰਮਿੰਦਰ ਭਾਟੀਆ ਤੇ ਦੂਜਾ ਸ਼ਿੰਗਾਰਾ ਸਿੰਘ, ਇਹ ਦੋਵੇਂ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ। ਤਾਂ ਉੱਥੇ ਡੀਐਸਪੀ ਨਵਾਂਸ਼ਹਿਰ ਨੇ ਮੌਕੇ ਤੇ ਆ ਕੇ ਜਿਹੜੀ ਇਹ ਬਰਾਮਦਗੀ ਕਰਾਈ ਹੈ, ਟੋਟਲ ਜਿਹੜੀ ਇੱਕ ਹਜ਼ਾਰ ਕੇਜੀ ਹੈ। ਇਸ ਤੋਂ ਬਾਅਦ ਅਸੀਂ ਇਹਨਾਂ ਦੀ ਪੁੱਛਗਿੱਛ ਵੀ ਕਰ ਰਹੇ ਹੈਗੇ ਹਾਂ ਤੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਹੈਗੇ ਉਹ ਵੀ ਐਸਟੈਬਲਿਸ਼ ਕਰ ਰਹੇ ਹਾਂ। ਜੋ ਹੁਣ ਤੱਕ ਦੀ ਪੁੱਛਗਿੱਛ ਤੋਂ ਸਾਹਮਣੇ ਆਇਆ ਕਿ ਪਿੱਛੋਂ ਰਾਜਸਥਾਨ ਤੋਂ ਜਿਹੜਾ ਹੈਗਾ ਇਹ ਪੋਪੀ ਹਸਕ ਲੈ ਕੇ ਆ ਰਹੇ ਸੀ ਤੇ ਅੱਗੇ ਕਿੱਥੇ ਇਹਨਾਂ ਨੇ ਸਪਲਾਈ ਕਰਨਾ ਸੀ, ਉਹ ਸਾਰਾ ਵੀ ਅਸੀਂ ਪੁੱਛਗਿੱਛ ਦੇ ਵਿੱਚ ਲੈ ਕੇ ਆਵਾਂਗੇ।
ਇਹ ਪਹਿਲੇ ਵੀ ਜਿਹੜਾ
ਇਹ ਜਿਹੜਾ ਇਹਨਾਂ ਤੇ ਹੁਣ ਤੱਕ ਸਾਡੀ ਜਾਂਚ ਦੇ ਵਿੱਚ ਇਹਨਾਂ ਦੇ ਖਿਲਾਫ ਪਹਿਲਾਂ ਹਜੇ ਤੱਕ ਕੋਈ ਪਰਚਾ ਨਹੀਂ ਹੈ। ਇਹਦੇ ਵਿੱਚ ਇੱਕ ਦੋਸ਼ੀ ਹੋਰ ਹੈ ਜਿਹਦਾ ਨਾਮ ਸਾਹਮਣੇ ਆਇਆ, ਜਿਨ੍ਹਾਂ ਨੇ ਇਹਨੂੰ ਕਿਹਾ ਸੀਗਾ ਇਹ ਪੋਪੀ ਹਸਕ ਲਿਆਉਣ ਲਈ। ਉਹਦਾ ਨਾਮ ਦਵਿੰਦਰ ਕੁਮਾਰ ਉਰਫ ਲਾਲਾ ਹੈ ਤੇ ਉਹ ਸਲੋ ਰੋਡ ਨਵਾਂਸ਼ਹਿਰ ਦਾ ਰਹਿਣ ਵਾਲਾ ਹੈਗਾ ਤੇ ਉਹ ਵੀ ਅਕਿਊਜ਼ ਨਾਮਜ਼ਦ ਕਰ ਲਿਆ ਸੀ ਐਫ ਆਈ ਆਰ ਦੇ ਵਿੱਚ ਤੇ ਉਹਨੂੰ ਵੀ ਫੜ ਕੇ ਉਸ ਤੋਂ ਵੀ ਪੁੱਛਗਿੱਛ ਕੀਤੀ ਜਾਵੇ।
ਦਵਿੰਦਰ ਕੁਮਾਰ ਵੀ ਸਰ ਉਹੀ ਸੀ ਸਰ?
ਕਿਹਦੀ?
ਦਵਿੰਦਰ ਕੁਮਾਰ।
ਨਹੀਂ, ਦਵਿੰਦਰ ਕੁਮਾਰ ਹਜੇ ਅਰੈਸਟ ਨਹੀਂ ਹੋਇਆ ਤੇ ਉਹਨੂੰ ਨਾਮਜ਼ਦ ਅਸੀਂ ਅਕਿਊਜ਼ਡ ਜਿਹੜਾ ਹੈਗਾ ਅਸੀਂ ਦੋਸ਼ੀ ਰੱਖਿਆ ਆਪਣੇ ਮੁਕੱਦਮੇ 'ਚ, ਉਹਨੂੰ ਵੀ ਜਲਦ ਤੋਂ ਜਲਦ ਅਰੈਸਟ ਕਰ ਲਿਆ ਪ੍ਰੋਵਾਈਡ ਕਰਵਾ ਦਾਂਗੇ ਬਾਅਦ ਦੇ ਵਿੱਚ। ਬਟ ਇੱਕ ਜਿਹੜੀ ਹੁਣ ਤੱਕ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕਰਤਾ ਹੈ ਤੇ ਇਹਨਾਂ ਦਾ ਉਹਦੇ ਵਿੱਚ ਜੋ ਵੀ ਰਿਮਾਂਡ ਮਿਲਦਾ, ਉਸ ਤੋਂ ਬਾਅਦ ਪੁੱਛਗਿੱਛ ਕਰਕੇ ਸਾਰੀ ਡਿਟੇਲ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਸਰ, ਇਹ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਇਹ ਜੋ ਅਸੀਂ ਇਹ ਤੋਂ ਪੁੱਛਗਿੱਛ ਕੀਤੀ ਹੈ, ਇਹ ਪਹਿਲਾਂ ਵੀ ਜਿਹੜਾ ਹੈਗਾ ਉੱਥੋਂ ਲੈ ਕੇ ਆਉਂਦੇ ਰਹੇ ਨੇ, ਬਟ ਕਿੰਨੀ ਵਾਰੀ ਲੈ ਕੇ ਆਏ ਹੈ ਉੱਤੇ ਕਿੰਨੇ ਟਾਈਮ ਤੋਂ ਕਰ ਰਹੇ ਆ, ਉਹ ਸਾਰਾ ਡਿਟੇਲ ਹਜੇ ਅਸੀਂ ਲੈਣੀ ਹੈ।
ਆਲਰੇਡੀ ਪਹਿਲਾਂ ਕਰਦੇ ਸੀ ਕੰਮ ਇਹ?
ਇਹ ਜਿੱਥੋਂ ਲੈ ਕੇ ਆਏ ਰਾਜਸਥਾਨ ਤੋਂ, ਬਟ ਇਹ ਜਿਹੜਾ ਦਵਿੰਦਰ ਹੈ ਉਹਨੇ ਹੀ ਮੰਗਵਾਇਆ ਸੀ। ਜਦੋਂ ਉਹਨੂੰ ਅਰੈਸਟ ਕਰਾਂਗੇ ਤਾਂ ਉਸ ਤੋਂ ਹੀ ਗੱਲਾਂ ਸਾਹਮਣੇ ਆਉਣਗੀਆਂ ਕਿ ਅੱਗੇ ਕਿੱਥੇ ਦੇਣਾ ਸੀ ਜਾਂ ਇਹਨਾਂ ਨੇ ਆਉਣਾ। ਇਹ ਦਵਿੰਦਰ ਨੇ ਕਿਹਾ ਸੀਗਾ ਇਹਨਾਂ ਨੂੰ, ਇਹਨਾਂ ਤੋਂ ਜਿਹੜੀ ਪੁੱਛਗਿੱਛ ਤੋਂ ਮੁਤਾਬਿਕ ਕਿ ਦਵਿੰਦਰ ਨੇ ਜਿਹੜਾ ਇਹ ਲੋਕੇਸ਼ਨ ਚੂਜ਼ ਕੀਤੀ ਸੀ। ਜਦੋਂ ਦਵਿੰਦਰ ਅਰੈਸਟ ਹੋਏਗਾ ਤਾਂ ਇਹ ਸਾਰੇ ਵੀ ਜਿਹੜੇ ਖੁਲਾਸੇ ਹੋ ਜਾਣਗੇ।
ਕਿਤਨੇ ਪਰਚੇ, ਕਿੰਨੇ ਦਾ ਮਾਲ ਸੀ?
ਨਹੀਂ, ਪ੍ਰਾਈਸ ਦਾ ਨਹੀਂ ਹਜੇ ਸਾਨੂੰ ਕਲੀਅਰ ਹੈ।
ਕੀਮਤ ਦੱਸਿਆ ਨਹੀਂ ਕਿੰਨੇ ਕੁ ਲੈ ਗਏ?
ਹਾਂਜੀ?
ਕੀਮਤ ਦੱਸਿਆ ਨਹੀਂ ਕਿੰਨੇ ਕੁ?
ਨਹੀਂ, ਉਹ ਹਜੇ ਪੁੱਛਗਿੱਛ ਕਰਨੀ ਬਾਕੀ ਹੈ ਜੀ, ਉਸ ਤੋਂ ਬਾਅਦ ਹੀ ਸਾਰਾ ਕਲੀਅਰ।
ਇਹ ਮਾਲ ਸਰ ਲੋਕਲ ਵੰਡਣਾ ਸੀ ਜਾਂ ਕਿੱਥੇ ਵੰਡਣਾ ਸੀ?
ਇਹ ਸਾਰਾ ਜੀ ਵੀ ਹਜੇ ਪੁੱਛਗਿੱਛ ਦਾ ਪਾਰਟ ਹੈ। ਉਹ ਸਾਰਾ ਪੁੱਛਗਿੱਛ ਤੋਂ ਬਾਅਦ ਜਿੱਦਾਂ ਵੀ ਹੋਏਗਾ ਤੁਹਾਨੂੰ ਅਸੀਂ ਰਿਮਾਂਡ ਹੁਣ ਪੇਸ਼ ਕਰਕੇ ਜਿਹੜਾ ਹੈਗਾ ਉਹਨਾਂ ਦਾ ਰਿਮਾਂਡ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਦਿਨ ਦਾ ਲਵਾਂਗੇ ਤਾਂ ਕਿ ਜਿਹੜਾ ਅੱਗੋਂ ਸਾਰਾ ਖੁਲਾਸਾ ਹੋ ਸਕੇ।
ਰਿਮਾਂਡ ਕਿੰਨੇ ਕੁ ਮਿਲਿਆ ਸੀ? ਇਹ ਟਰੱਕ ਕਿੱਥੇ ਦਾ ਸੀ? ਟਰੱਕ ਟਰੱਕ ਕਿੱਥੇ ਦਾ ਸੀ? ਲੋਕਲ ਟਰੱਕ ਸੀ ਬਾਹਰ?
ਨੰਬਰੀ ਟਰੱਕ।
ਨੰਬਰੀ ਟਰੱਕ ਹੈਗਾ ਹੈ, ਇਹ ਪੰਜਾਬ ਦਾ ਟਰੱਕ ਹੈ, ਪੀ ਬੀ ਜ਼ੀਰੋ ਦੋ ਅੰਮ੍ਰਿਤਸਰ ਦਾ ਟਰੱਕ ਹੈਗਾ। ਉਹ ਵੀ ਅਸੀਂ ਦੇਖਾਂਗੇ ਕਿਹਦੇ ਨਾਮ ਦੇ ਉੱਤੇ ਹੈਗਾ, ਉਹ ਸਾਰਾ ਅਸੀਂ
ਸਰ, ਜਿਹੜੇ ਹੌਟਸਪੌਟ ਪਿੰਡ ਹੈ, ਉਹਨਾਂ ਦੇ ਨਾਕੇ ਲੱਗੇ ਰਹਿਣਗੇ ਜਾਂ ਚੱਕ ਦਿੱਤੇ ਜਾਣਗੇ ਧੁੰਦ ਦੇ ਕਾਰਨ?
ਅ, ਨਹੀਂ ਜੀ ਨਹੀਂ, ਅ, ਬਿਲਕੁਲ ਜਿਹੜਾ ਹੈਗਾ ਹੌਟਸਪੌਟ ਪਿੰਡਾਂ ਦੇ ਵਿੱਚ ਜੋ ਵੀ ਸਾਡੀ ਕਾਰਵਾਈ ਚੱਲ ਰਹੀ ਹੈ, ਜਿੱਥੇ ਕਿਤੇ ਅਸੀਂ ਨਾਕੇ ਲਾਏ ਹੈ ਜਾਂ ਕਾਸੋ ਆਪਰੇਸ਼ਨ ਕੀਤੇ ਹੈ ਜਾਂ ਕੋਈ ਹੋਰ ਸਾਡੇ ਜਿਹੜੇ ਵੀ ਪ੍ਰੀਵੈਂਟਿਵ ਐਕਸ਼ਨ ਚੱਲਦੇ ਪਏ ਹੈ, ਉਹ ਬਿਲਕੁਲ ਉਸੇ ਤਰ੍ਹਾਂ ਚੱਲਦੇ ਰਹਿਣਗੇ ਜੀ। ਇਹਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਸਾਲ ਦੇ ਵਿੱਚ ਹੁਣ ਤੱਕ ਜਿਹੜੇ ਪੰਜ ਸੌ ਸਤਾਈ ਐਨ ਡੀ ਪੀ ਐਸ ਦੀਆਂ ਐਫ ਆਈ ਆਰ ਅਸੀਂ ਰਜਿਸਟਰ ਕਰ ਲਈਆਂ ਨੇ ਤੇ ਜਿਹਦੇ ਵਿੱਚ ਛੇ ਸੌ ਗਿਆਰਾਂ ਦੋਸ਼ੀ ਜਿਹੜੇ ਹੈਗੇ ਉਹ ਅਸੀਂ ਅਰੈਸਟ ਕੀਤੇ ਤੇ ਜਿਹੜਾ ਇਹ ਲਗਾਤਾਰ ਹੈ ਇਹਨਾਂ ਦੇ ਖਿਲਾਫ ਜਿਹੜੀ ਸਾਡੀ ਕਾਰਵਾਈ ਇਹ ਇਸ ਤਰ੍ਹਾਂ ਹੀ ਚੱਲਦੀ ਰਹੇਗੀ।
ਇਹ ਦਵਿੰਦਰ ਸਰ ਕੀ ਕਰਦਾ ਹੈਗਾ? ਦਵਿੰਦਰ ਜਿਹੜਾ ਹੈਗਾ ਆ ਮੇਨ ਬੰਦਾ, ਇਹ ਕਰਦਾ ਕੀ ਹੈਗਾ ਕੰਮ?
ਇਹ ਦਵਿੰਦਰ ਕੁਛ ਨਹੀਂ ਜੀ, ਇਹ ਜਿਹੜਾ ਸਾਨੂੰ ਲੱਗਦਾ ਕਿ ਇਹ ਟਰੱਕ ਵੀ ਨਹੀਂ ਪਾਇਆ ਸੀ ਤੇ ਕੋਈ ਫੀਡ ਵਗੈਰਾ ਉਧਰੋਂ ਮੰਗਵਾਈ ਹੈ, ਉਹਦੇ ਵਿੱਚ ਹੀ ਇਹ ਜਿਹੜਾ ਅ, ਨਾਲ ਇਹ ਪੋਪੀ ਹਸਕ ਲੈ ਕੇ ਆਇਆ।
ਇਸ ਤੇ ਪਹਿਲਾਂ ਪਰਚਾ ਕੋਈ ਹੈਗਾ?
ਇਸ ਤੇ ਪਹਿਲਾਂ ਹਜੇ ਤੱਕ ਸਾਡੇ ਧਿਆਨ 'ਚ ਕੋਈ ਨਹੀਂ ਜੋ ਇਸ ਤੇ। ਨਹੀਂ, ਇਹਦੇ ਬਾਰੇ ਹਜੇ ਕੁਛ ਨਹੀਂ ਸਾਹਮਣੇ ਆਇਆ ਜੀ। ਬਹੁਤ ਜ਼ਿਆਦਾ ਕੁਆਂਟੀਟੀ, ਹਾਂਜੀ, ਉਹ ਵੀ ਸਾਰੀ ਗੱਲ ਅਸੀਂ ਕਲੀਅਰ ਕਰਾਂਗੇ।
ਸਰ, ਇਹਨੇ ਪਹਿਲੀ ਵਾਰੀ ਮੰਗਵਾਏ ਆ ਜਾਂ ਪਹਿਲਾਂ ਵੀ ਮੰਗਵਾਉਂਦਾ ਰਿਹਾ?
ਇਹ ਜੀ ਸਾਡੇ ਹਜੇ ਤੱਕ ਤਾਂ ਇਹ ਕਿ ਪਹਿਲਾਂ ਵੀ ਮੰਗਵਾਉਂਦਾ ਰਿਹਾ, ਬਟ ਕਿੰਨਾ ਮੰਗਵਾਉਂਦਾ ਰਿਹਾ ਜਾਂ ਕਿੰਨੀ ਵਾਰੀ ਆਇਆ, ਉਹ ਸਾਰੀ ਚੀਜ਼ ਅਸੀਂ ਕਲੀਅਰ ਕਰਾਂਗੇ।
ਸਰ, ਇੱਕ।